ਲੰਮੀਆਂ ਪਈਆਂ ਪੁੱਤਾਂ ਵਾਂਗ ਪਾਲੀਆਂ ਫਸਲਾਂ, ਮੁਰਝਾਏ ਕਿਸਾਨਾਂ ਦੇ ਚਿਹਰੇ। ਪੰਜਾਬ ਵਿੱਚ 2 ਦਿਨਾਂ ਤੋਂ ਲਗਾਤਾਰ ਹੋ ਰਹੀ ਬਾਰਿਸ਼ ਕਾਰਨ ਜਿੱਥੇ ਮੌਸਮ ਸੁਹਾਵਣਾ ਹੋ ਗਿਆ, ਉੱਥੇ ਹੀ ਹੁਣ ਇਸ ਦਾ ਕਹਿਰ ਵੀ ਦਿਖਣਾ ਸ਼ੁਰੂ ਹੋ ਗਿਆ ਹੈ। ਗੁਰਦਾਸਪੁਰ ਤੇ ਬਠਿੰਡਾ ਦੇ ਕਈ ਪਿੰਡਾਂ 'ਚ ਹਜ਼ਾਰਾਂ ਏਕੜ ਝੋਨੇ ਦੀ ਫਸਲ ਬਰਬਾਦ ਹੋ ਗਈ। ਬੇਮੌਸਮੀ ਹੋਈ ਬਰਸਾਤ ਕਾਰਨ ਪੂਰੀ ਤਰ੍ਹਾਂ ਪੱਕ ਕੇ ਖੜ੍ਹੀ ਹੋਈ ਫਸਲ ਲੰਮੀ ਵਿਛ ਗਈ। ਝੋਨਾ ਹੀ ਨਹੀਂ, ਨਰਮੇ ਤੇ ਗੰਨੇ ਦੀ ਫਸਲ ਦਾ ਵੀ ਕਾਫੀ ਨੁਕਸਾਨ ਹੋਇਆ ਹੈ।
ਇਹਦੇ ਨਾਲ ਹੀ 50% ਨੁਕਸਾਨ ਤਾਂ ਹੋ ਚੁੱਕਾ ਕਿਸਾਨਾਂ ਦਾ ਜੀ। ਜੇ ਹੋਰ ਇਦੋਂ ਬਾਅਦ ਬਾਰਿਸ਼ ਆਉਂਦੀ ਹੈ ਤਾਂ ਜਿਹੜਾ ਝੋਨਾ ਵਿਛ ਗਿਆ, ਉਹਦਾ ਤਾਂ ਬਹੁਤ ਜ਼ਿਆਦਾ ਨੁਕਸਾਨ ਹੈ। ਉਹ 'ਚੋਂ ਕੁਛ ਵੀ ਪੱਲੇ ਨਹੀਂ ਪੈਣਾ ਕਿਸਾਨਾਂ ਦੇ। ਅਤੇ ਨਰਮਾ ਗਾ ਜਿਹੜਾ ਜੀ, ਇਹਦਾ ਤਾਂ 90% ਹੀ ਨੁਕਸਾਨ ਹੋ ਜੂ ਜੇ ਹੋਰ ਬਾਰਿਸ਼ ਹੁੰਦੀ ਹੈ। ਇਹ ਤਾਂ ਜਿਹੜੀ ਦੌਗੀ ਡਿੱਗ ਪਈ, ਜਿੰਨਾ ਵਿਛ ਗਿਆ ਉਹ ਸਾਰਾ ਗਲੂਗਾ ਜੀ, ਇਹਦਾ ਕੋਈ ਹੱਲ ਨਹੀਂ।
ਤੇ ਮੀਂਹ ਫੇਰ ਬਣਾ ਚਿੰਤਾ ਹੋਏਗੀ ਕਾਫੀ।
ਮੀਂਹ ਦੀ ਤਾਂ ਫੁੱਲ ਚਿੰਤਾ ਗਈ, ਜੇ ਇਦੋਂ ਵੱਧ ਮੀਂਹ ਪੈਂਦਾ ਫਿਰ ਕਿਸਾਨ ਦਾ ਇੱਕ ਤਰ੍ਹਾਂ ਦਾ ਖਤਮ ਵਾਲਾ ਕੰਮ ਆ ਜੀ।
ਕਮਾਦ ਲੰਮੇ ਪੈ ਗਏ ਨੇ। ਹਾਂਜੀ, ਭਾਰੇ ਕਮਾਦ ਉਹ ਲੰਮੇ ਪੈ ਗਿਆ ਤੇ ਉਹ ਚੂਹਾ ਹੁਣ ਨੂੰ ਛੱਡਣਾ ਨਹੀਂ ਉਹਨੇ ਚੂਹੇ ਨੇ। ਹਾਂਜੀ, ਝੋਨਾ ਵਾ ਅੱਧ ਪੱਕ ਝੋਨਾ ਹੋਇਆ, ਜਿਹੜੀ ਬਾਸਮਤੀਆਂ ਸ਼ਰਬਤੀ ਆ ਤੇ ਦੂਜੀਆਂ ਬਾਸਮਤੀਆਂ ਨੇ ਉਹ ਡੇਪੀਆਂ ਨੇ ਸਾਰੀਆਂ, ਪਾਣੀ ਉੱਤੋਂ ਦੇ ਲੰਘਣ ਡਿਆ ਉਹਨਾਂ ਦੇ ਨੇ। ਤੇ ਇਹ ਮੀਂਹ ਨੇ ਹੋਰ ਮਾਰ ਮਾਰ ਦਿੱਤੀ ਆ ਕਿਸਾਨਾਂ ਨੂੰ। ਆਸ ਹੀ ਦੀ ਵੀ ਫਸਲ ਪੱਕ ਜੂਗੀ ਹੁਣ, ਤੇ ਪੱਕੀ ਫਸਲ ਤੇ ਮੀਂਹ ਪੈ ਗਿਆ ਵਾ, ਇਹ ਤੇ ਹੁਣ ਇਹਨੂੰ ਨੁਕਸਾਨ ਜ਼ਿਆਦਾ ਹੋ ਗਿਆ।
ਕਿਸਾਨ ਯੂਨੀਅਨ ਦੇ ਪ੍ਰਧਾਨ ਬਲਬੀਰ ਸਿੰਘ ਰਾਜੇਵਾਲ ਨੇ ਸਰਕਾਰ ਤੋਂ ਫਸਲਾਂ ਦੀ ਬਰਬਾਦੀ ਕਾਰਨ ਮੁਆਵਜ਼ੇ ਦੀ ਮੰਗ ਕੀਤੀ ਹੈ ਤੇ ਮੁੱਖ ਮੰਤਰੀ ਨੂੰ ਕਿਹਾ ਹੈ ਕਿ ਉਹ ਵਿਸ਼ੇਸ਼ ਦੌਰਾ ਕਰਕੇ ਫਸਲਾਂ ਦੇ ਨੁਕਸਾਨ ਦਾ ਜਾਇਜ਼ਾ ਲੈਣ।
60 ਤੋਂ 70% ਤੱਕ ਕਿਸਾਨਾਂ ਦਾ ਨੁਕਸਾਨ ਹੋ ਚੁੱਕਾ ਹੈ। ਜਿਹੜੀ ਝੋਨੇ ਦੀ ਬੱਲੀ ਆ, ਉਹਦੇ ਵਿੱਚ ਦਾਣਾ ਕਾਲਾ ਪੈ ਜਾਏਗਾ ਔਰ ਜਦੋਂ ਇਹ ਡਿੱਗ ਜਾਏਗੀ ਤਾਂ ਕੰਬਾਈਨ ਨਾਲ ਕੱਟਣ ਦੇ ਵਿੱਚ ਵੀ ਬਹੁਤ ਮੁਸ਼ਕਲ ਆਏਗੀ, ਨਹੀਂ ਕੱਟਿਆ ਜਾਏਗਾ ਤਾਂ ਕਿਸਾਨਾਂ ਦੇ ਪੱਲੇ ਕੁਝ ਪੈਣ ਵਾਲਾ ਨਹੀਂ। ਇਸੇ ਤਰ੍ਹਾਂ ਨਰਮੇ ਦੀ ਫਸਲ ਦਾ ਬਹੁਤ ਨੁਕਸਾਨ ਹੋ ਗਿਆ, ਸਬਜ਼ੀਆਂ ਨਹੀਂ ਬਚੀਆਂ, ਮੱਕੀ ਨਹੀਂ ਬਚੀ ਤੇ ਕੋਈ ਵੀ ਐਸੀ ਫਸਲ ਨਹੀਂ ਜਿਹਦਾ ਇਹਨੇ ਵੱਡੀ ਪੱਧਰ ਤੇ ਨੁਕਸਾਨ ਇਸ ਬਾਰਿਸ਼ ਨੇ ਨਾ ਕੀਤਾ ਹੋਵੇ। ਸਾਡੀ ਮੰਗ ਹੈ ਵੀ ਸਰਕਾਰ ਤੁਰੰਤ ਇਹਦੀ ਸਪੈਸ਼ਲ ਗਰਦੌਰੀ ਕਰਾਵੇ। ਗਰਦੌਰੀ ਕਰਾ ਕੇ ਜਿੰਨਾ ਝੋਨਾ ਗਿਰ ਗਿਆ, ਜਿੰਨੀਆਂ ਸਬਜ਼ੀਆਂ ਬਰਬਾਦ ਹੋ ਗਈਆਂ, ਜਿੰਨਾ ਨਰਮਾ ਬਰਬਾਦ ਹੋ ਗਿਆ, ਜਿੰਨਾ ਦੂਸਰੀਆਂ ਫਸਲਾਂ ਬਰਬਾਦ ਹੋਈਆਂ, ਮੱਕੀ ਬਰਬਾਦ ਹੋਈ ਹੈ, ਉਹ ਸਾਰੇ ਦਾ ਘੱਟੋ ਘੱਟ 30,000 ਰੁਪਏ ਪ੍ਰਤੀ ਏਕੜ ਕਿਸਾਨ ਨੂੰ ਮੁਆਵਜ਼ਾ ਦੇਵੇ ਸਰਕਾਰ।
ਕਿਸਾਨ ਜਿੱਥੇ ਇਸ ਨੁਕਸਾਨ ਨੂੰ ਵੱਡਾ ਨੁਕਸਾਨ ਦੱਸ ਰਹੇ ਨੇ, ਉੱਥੇ ਹੀ ਉਧਰ ਖੇਤੀ ਮਾਹਿਰਾਂ ਦਾ ਕਹਿਣਾ ਹੈ ਕਿ ਅਜੇ ਤੱਕ ਬਾਰਿਸ਼ ਨਾਲ ਫਸਲ ਦਾ ਜ਼ਿਆਦਾ ਨੁਕਸਾਨ ਨਹੀਂ ਹੋਇਆ ਤੇ ਜੇਕਰ ਮੌਸਮ ਸਾਫ਼ ਹੋ ਜਾਂਦਾ ਹੈ ਤਾਂ ਫਸਲ ਨੁਕਸਾਨ ਤੋਂ ਬਚ ਜਾਵੇਗੀ।
ਬਾਰਿਸ਼ ਦੇ ਵਿੱਚ ਇਹ ਦੇਖਣ ਚ ਆਇਆ ਵੀ ਹਵਾ ਬਿਲਕੁਲ ਨਹੀਂ ਸੀ, ਜਿਸ ਕਰਕੇ ਸਾਡੇ ਕੋਲੇ ਜਿਹੜੀ ਝੋਨੇ ਦੀਆਂ ਵੈਰਾਈਟੀਆਂ ਉਹ PR 44 ਹੈ, ਪੀਲੀ ਪੂਛ ਹੈ, ਇਹ ਤਿੰਨ ਚਾਰ ਵੈਰਾਈਟੀਆਂ ਦਾ ਏਰੀਆ ਸਾਡੇ ਕੋਲ 70% ਹੈ। ਦੂਜੀਆਂ ਜਿਹੜੀ ਬਾਸਮਤੀ ਹੈ ਸਾਡੇ ਕੋਲ, ਉਹ ਵੀ ਬਹੁਤ ਘੱਟ ਹੈ ਬਠਿੰਡੇ ਜ਼ਿਲ੍ਹੇ ਦੇ ਵਿੱਚ, ਨਾ ਮਾਤਰ ਹੀ ਹੈ ਜੇ ਅਸੀਂ ਉਹਨੂੰ ਕੈਲਕੂਲੇਟ ਕਰੀਏ। ਜਦੋਂ ਫਲੈਟਨਿੰਗ ਹੁੰਦੀ ਹੈ, ਬਾਸਮਤੀ ਦੀ ਜ਼ਿਆਦਾ ਹੁੰਦੀ ਹੈ, ਕਿਉਂਕਿ ਉੱਤੇ ਮੁੰਜਰ ਭਾਰੀ ਹੋ ਜਾਂਦੀ ਹੈ, ਥੋੜ੍ਹਾ ਉਹਦਾ ਸਟੈਮ ਹੈ ਉਹ ਵੀਕ ਹੁੰਦਾ, ਉਹ ਡਿੱਗ ਪੈਂਦੀ ਹੈ। ਪਰ ਇਹਨਾਂ ਵੈਰਾਈਟੀਆਂ ਦੀ ਸਟੈਮ ਹੈ ਜਿਹੜੀ ਬਹੁਤ ਹਾਈ ਮੋਟੀ ਹੁੰਦੀ ਹੈ, ਭਾਰੀ ਹੁੰਦੀ ਹੈ, ਉੱਪਰ ਜਿਹੜਾ ਸੀਡ ਹੁੰਦਾ ਉਹ ਬਹੁਤ, ਇਸ ਕਰਕੇ ਫਲੈਟਨਿੰਗ ਨਹੀਂ ਹੋਈ ਇੱਥੇ ਝੋਨੇ ਦੇ ਵਿੱਚ ਹਜੇ ਤੱਕ ਸਟਿਲ। ਜੇ ਵਾਹਿਗੁਰੂ ਪਰਮਾਤਮਾ ਮਿਹਰ ਰੱਖਦਾ ਤਾਂ ਬਾਰਿਸ਼ ਨਹੀਂ ਹੁੰਦੀ ਹੈ ਇਹ ਤੋਂ ਬਾਅਦ ਅਤੇ ਹਵਾ ਨਹੀਂ ਚੱਲਦੀ, ਤਾਂ ਹਜੇ ਤਾਈਂ ਝੋਨੇ ਦੇ ਵਿੱਚ ਕੋਈ ਬਠਿੰਡੇ ਜ਼ਿਲ੍ਹੇ ਦੇ ਵਿੱਚ ਨੁਕਸਾਨ ਨਹੀਂ ਹੋਇਆ। ਲੇਕਿਨ ਹਾਂ, ਜਿੱਥੇ ਪਾਣੀ ਟੁੱਟ ਗਿਆ, ਸੂਆ ਟੁੱਟ ਗਿਆ, ਕਿਸੇ ਰਜਵਾਹਾ ਟੁੱਟ ਗਿਆ, ਹਾਂ ਉੱਥੇ ਜਿਹੜਾ ਪਾਣੀ ਉਹ ਸੂਏ ਦੀ ਮਾਰ ਕਰਕੇ ਉਹਦਾ ਨੁਕਸਾਨ ਹੈਗਾ।
ਜੇਕਰ ਬਰਸਾਤ ਹੋਰ ਵੀ ਜਾਰੀ ਰਹੀ ਤਾਂ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋ ਜਾਣਾ। ਇਹਦੇ ਵਿੱਚ ਜੀ ਵੇਖੋ, ਝਾੜ ਦਾ ਤੇ ਕੋਈ ਅਜੇ ਫਰਕ ਨਹੀਂ ਪੈਣਾ। ਜੇ ਹੁਣ ਵੀ ਧੁੱਪ ਲੱਗ ਜੇ ਤੇ ਸਾਡਾ ਮਤਲਬ ਕਿ ਝਾੜ ਦੇ ਅਸਰ ਕੋਈ ਜ਼ਿਆਦਾ ਨਹੀਂ ਹੋਊਗਾ। ਜੇ ਬਰਸਾਤ ਜਦ ਦੁਬਾਰਾ ਹੋ ਗਈ ਤੇ ਝੋਨਾ ਕੱਢਣਾ ਮੁਸ਼ਕਲ ਹੋ ਗਿਆ, ਫਿਰ ਸਾਡਾ ਨੁਕਸਾਨ ਹੈ ਬਹੁਤ ਜ਼ਿਆਦਾ। ਵੇਖੋ ਜੀ, 20 ਤੋਂ 25% ਨੁਕਸਾਨ ਤੇ ਹੈ ਹੀ ਹੈ।
ਹਾਲਾਂਕਿ ਕਿਸਾਨਾਂ ਨੇ ਆਪਣੀ ਫਸਲ ਦੇ ਬਰਬਾਦ ਹੋਣ ਦੀ ਦਲੀਲ ਦਿੰਦੇ ਹੋਏ ਪੰਜਾਬ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕੀਤੀ ਹੈ। ਉਧਰ ਮੌਸਮ ਵਿਭਾਗ ਨੇ ਚੇਤਾਵਨੀ ਜਾਰੀ ਕੀਤੀ ਹੈ ਕਿ 24 ਘੰਟੇ ਹੋਰ ਮੀਂਹ ਦੇ ਛਰਾਟੇ ਪੈਣਗੇ ਤੇ ਕਿਸਾਨਾਂ ਦੀਆਂ ਫਸਲਾਂ ਤੇ ਖਤਰਾ ਅਜੇ ਵੀ ਮੰਡਰਾ ਰਿਹਾ ਹੈ, ਜਿਸ ਨੇ ਕਿਸਾਨਾਂ ਦੀ ਚਿੰਤਾ ਨੂੰ ਹੋਰ ਵੀ ਵਧਾ ਦਿੱਤਾ ਹੈ। ਗੁਰਦਾਸਪੁਰ ਤੋਂ ਗੁਰਪ੍ਰੀਤ ਚਾਵਲਾ ਤੇ ਬਠਿੰਡਾ ਤੋਂ ਅਮਿਤ ਸ਼ਰਮਾ, Jagbani TV।